ਹਾਂਜੀ, ਮੈਂ ਬਤੌਰ ਐਸਐਸਪੀ ਫਾਜ਼ਿਲਕਾ ਸਾਰੇ ਲੋਕਾਂ ਨੂੰ ਔਰ ਆਪਣੇ ਪੁਲਿਸ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਜਿਹੜਾ ਹੈਗਾ ਇੱਕ ਪੁਰਜ਼ੋਰ ਬੇਨਤੀ ਕਰਨ ਲਈ ਅੱਜ ਇੱਕ ਮੈਸੇਜ ਪਾ ਰਿਹਾ ਕਿ ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਧੁੰਦ ਦੇ ਜਿਹੜਾ ਹੈਗਾ ਪ੍ਰਕੋਪ ਜਿਹੜਾ ਹੈਗਾ ਸਾਰੇ ਸਟੇਟ 'ਚ, ਸਾਰੇ ਨਾਰਥ ਇੰਡੀਆ 'ਚ ਜਿਹੜਾ ਬਹੁਤ ਜ਼ਿਆਦਾ ਇਹਦਾ ਹੈਗਾ ਮਾੜਾ ਅਸਰ ਪੈ ਰਿਹਾ ਔਰ ਸਭ ਤੋਂ ਵੱਧ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ, ਜਿਹੜਾ ਸੜਕੀ ਸਫ਼ਰ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਝੱਲਣਾ ਪੈ ਰਿਹਾ, ਜਿਹਦੇ ਵਿੱਚ ਕਾਫੀ ਐਕਸੀਡੈਂਟ ਹੋ ਰਹੇ ਨੇ ਬਾਰ-ਬਾਰ। ਸਾਡੇ ਮੁਲਾਜ਼ਮ ਵੀ ਜਿਹੜੇ ਹੈਗੇ ਆ, ਅੱਜ ਵੀ ਐਕਸੀਡੈਂਟ ਹੋਇਆ ਹੈਗਾ ਹਾਈਵੇ ਦੇ ਉੱਪਰ ਔਰ ਸਾਡੇ ਇੱਥੇ ਅੱਜ ਇੱਕ ਹੋਮਗਾਰਡ ਦਾ ਜਵਾਨ ਵੀ ਜਿਹੜਾ ਹੈਗਾ ਐਕਸੀਡੈਂਟ 'ਚ ਉਹਦੀ ਜਾਨ ਜਿਹੜੀ ਚਲੀ ਗਈ। ਉਹਦੇ ਨਾਲ ਇੱਕ ਪ੍ਰਾਈਵੇਟ ਮੁਲਾਜ਼ਮ ਸੀਗਾ ਆਰਟੀਓ ਆਫਿਸ ਦਾ। ਸੋ ਇਸ ਕਰ ਲਈ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਇਸ ਗੱਲ ਦੀ ਸਿਫਾਰਿਸ਼ ਕਰਦਾ ਕਿ ਜਿਹੜੇ ਆਮ ਲੋਕ ਆ, ਜੇ ਉਹਨਾਂ ਨੂੰ ਬਿਨਾਂ ਕੰਮ ਤੋਂ ਧੁੰਦ ਦੇ ਵਿੱਚ ਸਫ਼ਰ ਨਾ ਕਰਨ, ਅਗਰ ਕਰਨਾ ਆ ਤਾਂ ਬਿਲਕੁਲ ਇਹਦਾ ਖਿਆਲ ਰੱਖ ਕੇ, ਕੌਸ਼ਨ ਲੈ ਕੇ ਇਹਨੂੰ ਸਫ਼ਰ ਨੂੰ ਕੀਤਾ ਜਾਵੇ। ਕੋਈ ਵੀ ਵਹੀਕਲ ਤੇਜ਼ ਨਾ ਚਲਾਵੇ। ਜਿਹੜੇ ਸਾਡੇ ਮੁਲਾਜ਼ਮ ਵੀ ਹੈਗੇ ਆ, ਉਹ ਵੀ ਅਗਰ ਕਿਤੇ ਡਿਊਟੀ ਤੇ ਜਾ ਰਹੇ ਆ, ਅਗਰ ਕਿਤੇ ਉਹਨਾਂ ਨੇ ਪਹੁੰਚਣਾ ਆ, ਕੋਈ ਟਾਈਮ 'ਚ ਫਰਕ ਵੀ ਆ ਗਿਆ, ਜ਼ਿੰਦਗੀ ਨਾਲੋਂ ਵੱਧ ਕੋਈ ਚੀਜ਼ ਪਿਆਰੀ ਨਹੀਂ ਹੈ। ਸੋ ਇਸ ਕਰ ਲਈ ਅਗਰ ਕੋਈ 5-10 ਮਿੰਟ ਲੇਟ ਵੀ ਹੁੰਦਾ, ਉਹ ਵੀ ਇਸ ਗੱਲ ਦਾ ਕੋਈ ਪ੍ਰੋਬਲਮ ਨਹੀਂ ਆਊਗੀ ਕਿਸੇ ਮੁਲਾਜ਼ਮ ਨੂੰ, ਤਾਂ ਉਹਨੂੰ ਆਪਣਾ ਸੇਫ ਡਰਾਈਵ ਕਰਨ।